ਆਓ ਅਸੀਂ ਪੜਾਂਗੇ ਫਿਰ ਤੋਂ ਮੱਤੀ ਦੀ ਅੰਜੀਲ, ਉਸ ਦਾ ਸੋਲਾਂ ਬਾਬ, ਉਸ ਦੀ ਪੰਦਰਾਂ ਆਇਤ ਤੋਂ ਪੜਾਂਗੇ, ਤੇਰਾਂ ਆਇਤ ਤੋਂ।
ਯਿਸੂ ਨੇ ਕੈਸਰੀਆ ਫਿਲਿੱਪੀ ਦੇ ਇਲਾਕੇ ਵਿੱਚ ਆਣ ਕੇ ਆਪਣੇ ਚੇਲਿਆਂ ਨੂੰ ਇਹ ਕਹਿ ਕੇ ਪੁੱਛਿਆ, ਜੋ ਲੋਕ ਮਨੁੱਖ ਦੇ ਪੁੱਤ ਨੂੰ ਕੀ ਆਖਦੇ ਹਨ?
ਹੂੰ ਹੂੰ ਹੂੰ
ਉਹ ਬੋਲੇ, ਕਈ ਕਈ ਤਾਂ ਯੂਹੰਨਾ ਬਪਤਿਸਮਾ ਦੇਣ ਵਾਲਾ ਕਹਿੰਦੇ ਹਨ ਅਤੇ ਕਈ ਏਲੀਆ ਅਤੇ ਕਈ ਯਿਰਮੀਯਾਹ ਜਾਂ ਨਬੀਆਂ ਵਿੱਚੋਂ ਕੋਈ।
ਹੂੰ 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 ਹੂੰ
ਉਸਨੇ ਉਹਨਾਂ ਨੂੰ ਕਿਹਾ, ਪਰ ਤੁਸੀਂ ਮੈਨੂੰ ਕੀ ਕਹਿੰਦੇ ਹੋ ਜੋ ਮੈਂ ਕੌਣ ਹਾਂ?
ਹੂੰ ਹਾਂ, ਹਾਲੇਲੂਇਆ। ਇਸ ਜਗ੍ਹਾ ਤੇ ਅਸੀਂ ਹਰ ਹਫਤੇ ਜਿਹੜਾ ਇਹ ਹਿੱਸਾ ਪੜ੍ਹੀਦਾ ਆ, ਕਿਉਂਕਿ ਅਸੀਂ ਆਪਣੇ ਜਿਹੜਾ ਸਿੱਖਦੇ ਪਏ ਹਿੱਸੇ ਉਹਦੇ ਨਾਲ ਅਸੀਂ ਜੁੜ ਜਾਈਏ। ਸੋ ਇਸ ਜਗ੍ਹਾ ਤੇ ਪ੍ਰਭੂ ਯਿਸੂ ਨੇ ਚੇਲਿਆਂ ਦੇ ਕੋਲੋਂ ਪੁੱਛਿਆ ਕਿ ਲੋਕੀ ਮੇਰੇ ਬਾਰੇ ਦੇ ਵਿੱਚ ਕੀ ਕਹਿੰਦੇ ਆ। ਕਿਉਂ ਪ੍ਰਭੂ ਯਿਸੂ ਮਸੀਹ ਨੇ ਸਵਾਲ ਚੇਲਿਆਂ ਦੇ ਨਾਲ ਕੀਤਾ ਕਿ ਉਸ ਵੇਲੇ ਜਿਹੜਾ ਲੋਕਾਂ ਦਾ ਵਿਸ਼ਵਾਸ ਵੱਖ-ਵੱਖ ਵਿਸ਼ਵਾਸ ਸੀਗਾ, ਕਿਉਂਕਿ ਪ੍ਰਭੂ ਯਿਸੂ ਮਸੀਹ ਜਦੋਂ ਦੁਨੀਆ ਦੇ ਵਿੱਚ ਉਹਨਾਂ ਨੇ ਪ੍ਰਚਾਰ ਸ਼ੁਰੂ ਕੀਤਾ, ਸੇਵਾ ਸ਼ੁਰੂ ਕੀਤੀ, ਤੇ ਦੁਨੀਆ ਦੇ ਵਿੱਚ ਜਿਹੜਾ ਸੀਗਾ ਉਹ ਇੱਕ ਸ਼ੋਰ ਹੋ ਗਿਆ। ਜਿੱਦਾਂ ਅਸੀਂ ਕਹਿੰਦੇ ਹਾਂ ਕਿ ਬਹੁਤ ਲੋਕਾਂ ਦੇ ਵਿੱਚ ਇਹ ਗੱਲ ਮਸ਼ਹੂਰ ਹੋ ਗਈ ਕਿ ਪ੍ਰਭੂ ਯਿਸੂ ਮਸੀਹ ਜਿਹੜਾ ਲੋਕਾਂ ਨੂੰ ਚੰਗਿਆਂ ਕਰਦੇ, ਬਿਮਾਰਾਂ ਨੂੰ ਚੰਗੇ ਕਰਦੇ, ਮੁਰਦਿਆਂ ਨੂੰ ਜੀਂਦੇ ਕਰਦੇ ਆ ਔਰ ਪਰਮੇਸ਼ਰ ਦੇ ਰਾਜ ਦੀ ਖੁਸ਼ਖਬਰੀ ਦਾ ਪ੍ਰਚਾਰ ਕਰਦੇ ਆ। ਸੋ ਜਦੋਂ ਪ੍ਰਭੂ ਯਿਸੂ ਮਸੀਹ ਕੈਸਰੀਆ ਦੇ ਵਿੱਚ ਆਏ ਤਾਂ ਉਸ ਜਗ੍ਹਾ ਤੇ ਪ੍ਰਭੂ ਯਿਸੂ ਮਸੀਹ ਨੇ ਚੇਲਿਆਂ ਦੇ ਕੋਲੋਂ ਪੁੱਛਿਆ ਕਿ ਲੋਕੀ ਮੇਰੇ ਬਾਰੇ ਵਿੱਚ ਕੀ ਕਹਿੰਦੇ ਆ। ਤੇ ਚੇਲਿਆਂ ਨੇ ਕੀ ਕਿਹਾ? ਚੇਲੇ ਕਹਿੰਦੇ ਵੀ ਕੋਈ ਕਹਿੰਦੇ ਆ ਯਰਮੀਆ ਆ, ਕੋਈ ਕਹਿੰਦੇ ਯੋਹੰਨਾ ਬਪਤਿਸਮਾ ਦੇਣ ਵਾਲਾ, ਤੇ ਕੋਈ ਕਹਿੰਦੇ ਐਲੀਆ, ਹਨਾ। ਤਿੰਨ ਨਾਮ ਆਏ ਇਸ ਜਗ੍ਹਾ ਤੇ। ਤੇ ਪ੍ਰਭੂ ਯਿਸੂ ਮਸੀਹ ਨੇ ਕਿਹਾ ਵੀ ਤੁਸੀਂ ਮੇਰੇ ਬਾਰੇ ਵਿੱਚ ਕੀ ਕਹਿੰਦੇ ਆ, ਜੋ ਮੈਂ ਕੌਣ ਆ। ਸੋ ਅਸੀਂ ਇਹ ਸਿੱਖਦੇ ਪਏ ਹਾਂ ਕਿ ਪ੍ਰਭੂ ਯਿਸੂ ਮਸੀਹ ਕੌਣ ਆ। ਇਹ ਅਸੀਂ ਆਪਣੇ ਸੰਦੇਸ਼ ਦੇ ਦੁਆਰਾ ਲੋਕਾਂ ਤੱਕ ਗੱਲ ਪਹੁੰਚਾਉਣੀ ਚਾਹੁੰਦੇ ਹਾਂ ਚਾਹੁੰਦੇ ਆ ਕਿ ਪਰਮੇਸ਼ ਪ੍ਰਭੂ ਯਿਸੂ ਮਸੀਹ ਕੌਣ ਆ। ਸੋ ਐਲੀਆ ਦਾ ਕਿਉਂ ਕਿਹਾ, ਯੋਹੰਨਾ ਦਾ ਕਿਉਂ ਕਿਹਾ ਔਰ ਯਰਮੀਆ ਦਾ ਕਿਉਂ ਕਿਹਾ? ਕਿਉਂਕਿ ਆਪਾਂ ਸਿੱਖ ਕੇ ਆ ਰਹੇ ਹਾਂ ਕਿ ਇਹ ਤਿੰਨੋਂ ਜਿਹੜੇ ਪ੍ਰਭੂ ਦੇ ਦਾਸ ਨਬੀ ਸੀਗੇ, ਉਹ ਵੀ ਜਿਹੜੇ ਸੀ ਚੇਤਾਵਨੀ ਦੇਣ ਆਏ ਸੀ ਲੋਕਾਂ ਨੂੰ ਕਿ ਤੁਸੀਂ ਆਪਣੇ ਬੁਰੇ ਕੰਮਾਂ ਨੂੰ ਛੱਡ ਦਿਓ, ਆਪਣੇ ਬੁਰੇ ਜਿਹੜੇ ਤੁਹਾਡੇ ਖਿਆਲ ਆ ਉਹਨਾਂ ਨੂੰ ਛੱਡ ਦਿਓ ਤੇ ਤੁਸੀਂ ਪਰਮੇਸ਼ਵਰ ਦੇ ਜਿਹੜਾ ਆ ਉਹ ਮਗਰ ਚੱਲੋ, ਹਨਾ। ਪਰਮੇਸ਼ਵਰ ਦੇ ਜੋ ਹੁਕਮ ਹੈ ਉਹਨਾਂ ਨੂੰ ਪੂਰਿਆਂ ਕਰੋ। ਸੋ ਇਸ ਜਗ੍ਹਾ ਦੇ ਉੱਪਰ ਜੋ ਅਸੀਂ ਪੜ੍ਹਿਆ, ਪ੍ਰਭੂ ਨੇ ਕਿਹਾ ਵੀ ਮੈਂ ਕੌਣ ਆ। ਅਸੀਂ ਯੋਹੰਨਾ ਦੇ ਬਾਰੇ ਸਿੱਖ ਲਿਆ ਸੀਗਾ ਕਿ ਯੋਹੰਨਾ ਦੇ ਦਾ ਨਾਮ ਜਿਹੜਾ ਪ੍ਰਭੂ ਯਿਸੂ ਮਸੀਹ ਨਾਲ ਕਿਉਂ ਜੋੜਿਆ ਗਿਆ, ਕਿਉਂਕਿ ਜਿਵੇਂ ਯੋਹੰਨਾ ਨੇ, ਅਸੀਂ ਵੇਖਦੇ ਹਾਂ ਕਿ ਯੋਹੰਨਾ ਨੇ ਆ ਕੇ ਤੌਬਾ ਦਾ ਪ੍ਰਚਾਰ ਕੀਤਾ ਤੇ ਪ੍ਰਭੂ ਯਿਸੂ ਮਸੀਹ ਨੇ ਵੀ ਆ ਕੇ ਕਾਹਦਾ ਪ੍ਰਚਾਰ ਕੀਤਾ? ਤੌਬਾ ਦਾ। ਇੱਦਾਂ ਹੀ ਆ, ਥੋੜ੍ਹਾ ਬੋਲੋ ਨਾ। ਪ੍ਰਭੂ ਯਿਸੂ ਮਸੀਹ ਨੇ ਜਿਵੇਂ ਯੋਹੰਨਾ ਨੇ ਤੌਬਾ ਦਾ ਪ੍ਰਚਾਰ ਕੀਤਾ ਤੇ ਪ੍ਰਭੂ ਯਿਸੂ ਮਸੀਹ ਨੇ ਵੀ ਆ ਕੇ ਤੌਬਾ ਦਾ ਹੀ ਪ੍ਰਚਾਰ ਕੀਤਾ। ਯੋਹੰਨਾ ਨੇ ਵੀ ਕਿਹਾ ਕਿ ਪਰਮੇਸ਼ਰ ਦਾ ਰਾਜ ਨਿਕਟ ਆ ਤੇ ਯਿਸੂ ਮਸੀਹ ਨੇ ਵੀ ਕੀ ਕਿਹਾ? ਪਰਮੇਸ਼ਰ ਦਾ ਰਾਜ ਨਿਕਟ ਆ। ਪਰ ਇਸ ਜਗ੍ਹਾ ਦੇ ਉੱਪਰ ਇੱਕ ਇੱਕ ਚੀਜ਼ ਜਿਹੜੀ ਆ ਮਿਲਦੀ ਆ ਪ੍ਰਭੂ ਯਿਸੂ ਮਸੀਹ ਔਰ ਯੋਹੰਨਾ ਦੇ ਵਿੱਚ ਕਿ ਪ੍ਰਭੂ ਯਿਸੂ ਯੋਹੰਨਾ ਨੇ ਐਡਾ ਵੱਡਾ ਕੋਈ ਚਮਤਕਾਰ ਕੀਤਾ ਨਹੀਂ। ਉਹਨੇ ਕੀ ਕੀਤਾ? ਉਹਨੇ ਬਾਣੀ ਦਾ ਪ੍ਰਚਾਰ ਕੀਤਾ ਤੇ ਤੌਬਾ ਦਾ ਪ੍ਰਚਾਰ ਪ੍ਰਚਾਰ ਉਸ ਜਗ੍ਹਾ ਤੇ ਕੀਤਾ। ਸੋ ਇਹਨਾਂ ਦੇ ਸਮਾਨਤਾ ਕੀ ਆ? ਉਹ ਇਹੋ ਹੀ ਆ ਕਿ ਦੋਨਾਂ ਨੇ ਜਿਹੜਾ ਸਵਰਗ ਰਾਜ ਦਾ ਪ੍ਰਚਾਰ ਕੀਤਾ ਤੇ ਮਨ ਫਿਰਾਓ ਦਾ, ਤੌਬਾ ਦਾ ਪ੍ਰਚਾਰ ਪ੍ਰਚਾਰ ਕੀਤਾ।
ਅਸੀਂ ਸਿੱਖਿਆ 'ਚ ਪਿਛਲੇ ਦਿਨਾਂ ਕਿ ਵੀ ਯੋਹੰਨਾ ਕਿਉਂ ਕਿਹਾ? ਕਿਉਂਕਿ ਚੇਤਾਵਨੀ ਦੇਣ ਵਾਲਾ ਨਬੀ ਸੀਗਾ, ਹਨਾ। ਉਸਨੇ ਪ੍ਰਭੂ ਦੇ ਰਸਤੇ ਨੂੰ ਤਿਆਰ ਕੀਤਾ ਕਿ ਜੋ ਉਹਨਾਂ ਨੇ ਕਿਹਾ ਕਿ ਪ੍ਰਭੂ ਜਿਹੜਾ ਆਉਣ ਵਾਲਾ ਆ ਤੇ ਮੈਂ ਉਹਦੇ ਜਿਹੜਾ ਜੁੱਤੀ ਚੁੱਕਣ ਦੇ ਵੀ ਯੋਗ ਯੋਗ ਨਹੀਂ ਹੈ। ਉਹ ਸਿੱਖਿਆ ਤੋਂ ਕੀ ਮਿਲਦੀ ਆ ਕਿ ਅਸੀਂ ਵੀ ਸੱਚੇ ਗਵਾਹ ਬਣਨਾ ਯਿਸੂ ਮਸੀਹ ਦੇ। ਜਿਵੇਂ ਯੋਹੰਨਾ ਗਵਾਹ ਬਣਿਆ ਨਾ, ਉਵੇਂ ਅਸੀਂ ਵੀ ਗਵਾਹ ਬਣਨਾ। ਅਸੀਂ ਵੀ ਕੀ ਬਣਨਾ ਹੈ? ਅਸੀਂ ਵੀ ਸੱਚੇ ਗਵਾਹ ਬਣਨਾ ਹੈ। ਜਿਵੇਂ ਯੋਹੰਨਾ ਨੇ ਆ ਕੇ ਚੇਤਾਵਨੀ ਦਿੱਤੀ ਤੇ ਅਸੀਂ ਵੀ ਕੀ ਕਰਨਾ ਹੈ? ਅਸੀਂ ਵੀ ਚੇਤਾਵਨੀ ਦੇਣੀ ਲੋਕਾਂ ਨੂੰ ਕਿ ਭਾਈ ਤੌਬਾ ਕਰ ਲਓ, ਤੌਬਾ ਕਰ ਲਓ, ਮਨ ਫਿਰਾਓ, ਕਿਉਂਕਿ ਪਰਮੇਸ਼ਰ ਦਾ ਰਾਜ ਨਿਕਟਿਆ। ਪਰ ਅਸੀਂ ਵੇਖਦੇ ਹਾਂ ਕਿ ਇਹ ਜਿਹੜਾ ਤੌਬਾ ਦਾ ਪ੍ਰਚਾਰ ਅੱਜ ਕੱਲ੍ਹ ਬਹੁਤ ਘੱਟ ਪ੍ਰਚਾਰ ਹੋ ਰਿਹਾ। ਅੱਜ ਕੱਲ੍ਹ ਕਾਹਦਾ ਪ੍ਰਚਾਰ ਹੋ ਰਿਹਾ ਜ਼ਿਆਦਾ, ਹੈ ਨਾ? ਹਰ ਇੱਕ ਕਹਿੰਦਾ ਕਿ ਮੇਰੀ ਜ਼ਿੰਦਗੀ ਵਿੱਚ ਚਮਤਕਾਰ ਹੋਣਾ ਚਾਹੀਦਾ। ਹਰ ਇੱਕ ਇਨਸਾਨ ਇਹ ਕਹਿੰਦਾ ਕਿ ਮੈਨੂੰ ਬਹੁਤ ਵੱਡੀ ਬਰਕਤ ਮਿਲ ਜਾਣੀ ਚਾਹੀਦੀ ਹੈ। ਹਰ ਇੱਕ ਇਨਸਾਨ ਕਹਿੰਦਾ ਕਿ ਮੈਂ ਦੂਜੇ ਤੋਂ ਵੱਡਾ ਹੋ ਜਾਵਾਂ। ਅੱਜ ਦੁਨੀਆ ਵਿੱਚ ਇਹੋ ਹੀ ਦੁਆਵਾਂ ਜ਼ਿਆਦਾ ਚੱਲਦੀਆਂ ਪਈਆਂ, ਇਹੋ ਹੀ ਪ੍ਰਚਾਰ ਇਹੋ ਹੀ ਪ੍ਰਚਾਰ ਹੋ ਰਿਹਾ। ਦੁਆ ਵੀ ਕਰਦੇ ਹਾਂ ਜਾਂ ਕਰਾਉਂਦੇ ਹਾਂ ਤੇ ਇਹਨਾਂ ਵਿਸ਼ਿਆਂ 'ਤੇ ਅਸੀਂ ਕਰਾਉਂਦੇ ਹਾਂ, ਤੇ ਜੇਕਰ ਅਸੀਂ ਪ੍ਰਚਾਰ ਕਰਦੇ ਹਾਂ ਫਿਰ ਵੀ ਅਸੀਂ ਇਹਨਾਂ ਵਿਸ਼ਿਆਂ ਉੱਤੇ ਹੀ ਪ੍ਰਚਾਰ ਕਰਦੇ ਹਾਂ। ਪਰ ਇਹ ਜਿਹੜਾ ਪ੍ਰਚਾਰ ਜਿਵੇਂ ਯੋਹੰਨਾ ਸੱਚਾ ਗਵਾਹ ਠਹਿਰਿਆ, ਉਵੇਂ ਅਸੀਂ ਵੀ ਪ੍ਰਭੂ ਯਿਸੂ ਮਸੀਹ ਸੱਚੇ ਗਵਾਹ ਠਹਿਰਨਾ। ਲਿਖਿਆ ਧਰਤੀ ਦੇ ਬੰਨੇ ਤੀਕਰ ਤੁਸੀਂ ਮੇਰੇ ਗਵਾਹ ਠਹਿਰੋਗੇ। ਬੋਲੋ ਹਾਲੇਲੂਇਆ। ਅਸੀਂ ਪ੍ਰਭੂ ਯਿਸੂ ਮਸੀਹ ਦਾ ਗਵਾਹ ਠਹਿਰਨਾ ਹੈ। ਸੋ ਅਸੀਂ ਵੀ ਲੋਕਾਂ ਦੇ ਵਿੱਚ ਜਾ ਕੇ ਹੋਕਾ ਦੇਣਾ, ਅਸੀਂ ਵੀ ਮਨਾਦੀ ਕਰਨੀ ਹੈ ਕਿ ਭਈ ਆਪਣੇ ਮਨ ਫਿਰਾਓ, ਕਿਉਂਕਿ ਪ੍ਰਭੂ ਯਿਸੂ ਮਸੀਹ ਬਹੁਤ ਜਲਦੀ ਆ ਰਿਹਾ। ਹੁਣ ਪ੍ਰਭੂ ਯਿਸੂ ਮਸੀਹ ਜਿਹੜਾ ਆ ਉਹ ਗੁਪਤ ਰੂਪ ਦੇ ਵਿੱਚ ਪ੍ਰਭੂ ਯਿਸੂ ਮਸੀਹ ਨੇ ਆਉਣਾ, ਤੇ ਜਿਹੜੇ ਲੋਕੀ ਤਿਆਰ ਹੋਣਗੇ ਉਹਨਾਂ ਨੂੰ ਜਿਹੜਾ ਪ੍ਰਭੂ ਯਿਸੂ ਮਸੀਹ ਆਪਣੇ ਨਾਲ ਲੈ ਕੇ ਲੈ ਕੇ ਜਾਣ ਵਾਲਾ ਆ। ਆਓ ਅਸੀਂ ਇੱਕ ਹਿੱਸਾ ਪੜ੍ਹਾਂਗੇ ਬਾਈਬਲ ਦੇ ਵਿੱਚੋਂ, ਮੱਤੀ ਦੀ ਅੰਜੀਲ ਗਿਆਰਾਂ ਬਾਬ ਉਹਦੀ ਦਸ ਔਰ ਦਸ ਤੋਂ ਚੌਦਾਂ ਆਇਤ ਪੜ੍ਹਾਂਗੇ।
ਇਹ ਉਹ ਹੈ ਜਿਹਦੇ ਹੱਕ ਵਿੱਚ ਲਿਖਿਆ ਹੋਇਆ ਹੈ ਕਿ ਵੇਖ, ਮੈਂ ਆਪਣਾ ਦੂਤ ਤੇਰੇ ਅੱਗੇ ਘੱਲਦਾ ਹਾਂ, ਜਿਹੜਾ ਤੇਰੇ ਅੱਗੇ ਤੇਰਾ ਰਾਹ ਤਿਆਰ ਕਰੇਗਾ।
ਹੂੰ ਹੂੰ ਹੂੰ
ਮੈਂ ਤੁਹਾਨੂੰ ਸੱਚ ਆਖਦਾ ਹਾਂ ਭਈ ਜਿਹੜੇ ਤੀਵੀਆਂ ਤੋਂ ਜੰਮੇ ਹਨ, ਉਹਨਾਂ ਵਿੱਚੋਂ ਯੂਹੰਨਾ ਬਪਤਿਸਮਾ ਦੇਣ ਵਾਲੇ ਨਾਲੋਂ ਵੱਡਾ ਕੋਈ ਵੀ ਨਾ ਉੱਠਿਆ,
ਹਾਂ, ਯੋਹੰਨਾ ਪ੍ਰਭੂ ਯਿਸੂ ਮਸੀਹ ਦਾ ਰਾਹ ਤਿਆਰ ਕਰਨ ਵਾਸਤੇ ਆਇਆ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਆਉਣਾ ਸੀਗਾ। ਹਾਂ, ਅੱਗੇ ਪੜ੍ਹੀਏ।
ਕੋਈ ਵੀ ਨਾ ਉੱਠਿਆ, ਪਰ ਜੋ ਸਵਰਗ ਦੇ ਰਾਜ ਵਿੱਚ ਛੋਟਾ ਹੈ ਸੋ ਉਸ ਤੋਂ ਵੱਡਾ ਹੈ।
ਹੂੰ ਹਾਂਜੀ, ਪੜ੍ਹੀਏ।
ਅਤੇ ਯੂਹੰਨਾ ਬਪਤਿਸਮਾ ਦੇਣ ਵਾਲੇ ਦੇ ਦਿਨਾਂ ਤੋਂ ਹੁਣ ਤੋੜੀ ਸਵਰਗ ਦੇ ਰਾਜ ਉੱਤੇ ਜ਼ੋਰ ਮਾਰਿਆ ਜਾਂਦਾ ਹੈ ਅਤੇ ਜ਼ੋਰ ਮਾਰਨ ਵਾਲੇ ਵਾਲੇ ਉਸ ਨੂੰ ਖੋਹ ਲੈਂਦੇ ਹਨ।
ਹੂੰ ਹਾਂ।
ਕਿਉਂ ਜੋ ਸਾਰੇ ਨਬੀ ਅਤੇ ਤੁਰੇਤ ਯੂਹੰਨਾ ਤੀਕਰ ਅਗੰਮ ਵਾਕ ਕਰਦੇ ਸਨ ਅਤੇ ਆਉਣ ਵਾਲਾ ਏਲੀਆ ਇਹੋ ਹੈ।
ਹੂੰ
ਚਾਹੋ ਤਾਂ ਮੰਨੋ।
ਹਾਂ, ਦੇਖੋ, ਪ੍ਰਭੂ ਯਿਸੂ ਮਸੀਹ ਨੇ ਵੀ ਲੋਕਾਂ ਨੂੰ ਇਹ ਦੱਸ ਦਿੱਤਾ ਕਿ ਜਿਹੜਾ ਯੋਹੰਨਾ ਆ ਨਾ, ਉਹਦੇ ਵਿੱਚ ਐਲੀਆ ਦਾ ਆਤਮਾ ਕਾਰਯ ਕਾਰਯ ਕਰਦਾ ਆ। ਐਲੀਆ ਵਾਂਗੂ ਆਤਮਾ ਜਿਹੜਾ ਸੀ ਉਹਦੇ ਵਿੱਚ ਕਾਰਯ ਕਾਰਯ ਕਰਦਾ ਸੀਗਾ। ਔਰ ਐਲੀਆ ਨੇ ਵੀ ਜਿਹੜਾ ਆ ਉਹ ਬੜੀ ਦਲੇਰੀ ਦੇ ਨਾਲ ਜਿਹੜਾ ਆ ਉਸ ਜਗ੍ਹਾ ਤੇ ਇਸਰਾਈਲੀਆਂ ਦੇ ਵਿੱਚ ਉਸ ਰਾਜੇ ਅਹਾਬ ਦੇ ਵਿੱਚ ਜਿਹੜਾ ਅਹਾਬ ਦੇ ਸਾਹਮਣੇ ਜਿਹੜਾ ਸੀ ਪ੍ਰਚਾਰ ਕੀਤਾ ਸੀਗਾ। ਪੜ੍ਹਾਂਗੇ ਹੋਰ ਆਇਤ ਅਸੀਂ ਸਤਾਰਾਂ ਬਾਬ ਉਸ ਦੀ ਦਸ ਤੋਂ ਤੇਰਾਂ ਆਇਤ, ਮੱਤੀ ਦੀ ਅੰਜੀਲ।
ਤਦ ਉਹਦੇ ਉਹਦੇ ਚੇਲਿਆਂ ਨੇ ਉਸ ਨੂੰ ਪੁੱਛਿਆ, ਫਿਰ ਗ੍ਰੰਥੀ ਕਿਉਂ ਆਖਦੇ ਆਖਦੇ ਹਨ ਜੋ ਏਲੀਆ ਦਾ ਪਹਿ ਏਲੀਆ ਦਾ ਪਹਿਲਾਂ ਆਉਣ ਵਾ- ਆਉਣਾ ਜ਼ਰੂਰੀ ਹੈ?
ਹੂੰ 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 ਹੂੰ
ਉਸਨੇ ਉੱਤਰ ਦਿੱਤਾ, ਜੋ ਏਲੀਆ ਠੀਕ ਠੀਕ ਆਉਂਦਾ ਹੈ ਅਤੇ ਸਭੋ ਕੁਝ ਬਹਾਲ ਕਰੇਗਾ।
ਹੂੰ
ਪਰ ਮੈਂ ਤੁਹਾਨੂੰ ਆਖਦਾ ਹਾਂ ਭਈ ਏਲੀਆ ਤਾਂ ਆ ਚੁੱਕਿਆ ਅਤੇ ਉਹਨਾਂ ਨੇ ਉਹਨੂੰ ਨਾ ਪਛਾਣਿਆ, ਪਰ ਜੋ ਕੁਝ ਉਹਨਾਂ ਨੇ ਚਾਹਿਆ ਸੋ ਉਹਦੇ ਨਾਲ ਕੀਤਾ।
ਹੂੰ ਹੂੰ ਹੂੰ
ਇਸੇ ਤਰ੍ਹਾਂ ਮਨੁੱਖ ਦਾ ਪੁੱਤਰ ਵੀ ਉਹਨਾਂ ਦੇ ਹੱਥੋਂ ਦੁੱਖ ਪਾਵੇਗਾ।
ਹੂੰ
ਤਦ ਚੇਲਿਆਂ ਨੇ ਸਮਝਿਆ ਜੋ ਉਹਨੇ ਸਾਡੇ ਨਾਲ ਯੂਹੰਨਾ ਬਪਤਿਸਮਾ ਦੇਣ ਵਾਲੇ ਦੀ ਗੱਲ ਕੀਤੀ ਹੈ।
ਹਾਂ, ਇੱਕ ਹੋਰ ਕਾਮਨ ਗੱਲ ਇਹ ਆ ਕਿ ਪ੍ਰਭੂ ਯਿਸੂ ਨੇ ਖੁਦ ਹੀ ਦੱਸਤਾ ਕਿ ਜਿਵੇਂ ਯੋਹੰਨਾ ਆਇਆ ਸੀਗਾ ਹਨਾ, ਉਹ ਐਲੀਆ ਐਲੀਆ ਦਾ ਸਮਰੱਥ ਲੈ ਕੇ ਆਇਆ ਸੀਗਾ ਹਨਾ, ਐਲੀਆ ਵਾਂਗੂ ਅਧਿਕਾਰ ਲੈ ਕੇ ਆਇਆ ਸੀਗਾ। ਤੇ ਜਿਵੇਂ ਲੋਕਾਂ ਨੇ, ਜਿਵੇਂ ਤੁਸੀਂ ਸਾਰਿਆਂ ਲੋਕਾਂ ਨੇ, ਯਹੂਦੀਆਂ ਨੇ ਯੋਹੰਨਾ ਦੀ ਪ੍ਰਤੀਤ ਨਹੀਂ ਕੀਤੀ ਹਨਾ, ਜੋ ਤੁਹਾਡਾ ਮਨ ਆਇਆ ਤੁਸੀਂ ਯੋਹੰਨਾ ਦੇ ਨਾਲ ਕਰ ਦਿੱਤਾ, ਤੇ ਉਸੇ ਤਰ੍ਹਾਂ ਤੁਸੀਂ ਮਨੁੱਖ ਦੇ ਪੁੱਤਰ ਦੇ ਨਾਲ, ਪਰਮੇਸ਼ਰ ਦੇ ਪੁੱਤਰ ਪ੍ਰਭੂ ਯਿਸੂ ਮਸੀਹ ਦੇ ਨਾਲ ਵੀ ਉਸੇ ਤਰ੍ਹਾਂ ਤੁਸੀਂ ਉਸੇ ਤਰ੍ਹਾਂ ਹੀ ਤੁਸੀਂ ਕਰੋਗੇ। ਸੋ ਜਿਵੇਂ ਯੋਹੰਨਾ ਦੇ ਨਾਲ ਹੋਇਆ, ਯੋਹੰਨਾ ਨੂੰ ਫੜ ਕੇ ਜਿਹੜਾ ਸੀਗਾ ਮਾਰ ਦਿੱਤਾ ਗਿਆ, ਉਸੇ ਤਰ੍ਹਾਂ ਪ੍ਰਭੂ ਯਿਸੂ ਨੇ ਦੱਸਿਆ ਵੀ ਤੁਸੀਂ ਪਰਮੇਸ਼ਰ ਦੇ ਪੁੱਤਰ, ਮਨੁੱਖ ਦੇ ਪੁੱਤਰ ਦੇ ਨਾਲ ਵੀ ਤੁਸੀਂ ਇਸੇ ਤਰ੍ਹਾਂ ਕਰਨ ਵਾਲੇ ਆ। ਤੇ ਜਿਵੇਂ ਯੋਹੰਨਾ ਨੇ ਹੋਕਾ ਦਿੱਤਾ ਸੀਗਾ, ਉਸੇ ਤਰ੍ਹਾਂ ਮਨੁੱਖ ਦਾ ਪੁੱਤਰ ਵੀ ਹੋਕਾ ਦੇ ਰਿਹਾ, ਤੇ ਤੁਸੀਂ ਜਿਵੇਂ ਉਹਨਾਂ ਕੀਤੀ ਉਸੇ ਤਰ੍ਹਾਂ ਤੁਸੀਂ ਜਿਹੜਾ ਉਹ ਪਰਮੇਸ਼ਰ ਦੇ ਪੁੱਤਰ ਨਾਲ ਵੀ ਉਸ ਉਸੇ ਤਰ੍ਹਾਂ ਤੁਸੀਂ ਕਰਨ ਵਾਲੇ ਆ। ਪੜ੍ਹਾਂਗੇ ਅਸੀਂ ਲੂਕਾ ਦੀ ਅੰਜੀਲ ਇੱਕ ਬਾਬ ਉਹਦੀ ਸਤਾਰਾਂ ਤੋਂ ਤੇਈ ਹੈ। ਲੂਕਾ ਦੀ ਅੰਜੀਲ ਇੱਕ ਬਾਬ ਉਹਦੀ ਸਤਾਰਾਂ ਤੋਂ ਤੇਈ ਹੈ।
ਉਹ ਉਸਦੇ ਅੱਗੇ ਅੱਗੇ ਏਲੀਆ ਦੇ ਆਤਮਾ ਔਰ ਬਲ ਨਾਲ ਚੱਲੇਗਾ, ਜੋ ਪੇਵਾਂ ਦੇ ਦਿਲਾਂ ਨੂੰ ਬਾਲਕਾਂ ਦੇ ਵੱਲ ਅਤੇ ਬੇਮੁਖਾਂ ਨੂੰ ਧਰਮੀਆਂ ਦੀ ਬੁੱਧ ਦੇ ਵੱਲ ਮੋੜੇ, ਭਈ ਪ੍ਰਭੂ ਦੇ ਲਈ ਸੁਧਾਰੀ ਹੋਈ ਕੌਮ ਨੂੰ ਤਿਆਰ ਕਰੇ।
ਹੂੰ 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 ਹਾਂ, ਲਿਖਿਆ ਉਹ ਐਲੀਆ ਦੇ ਆਤਮਾ ਔਰ ਬਲ ਨਾਲ ਚੱਲੇਗਾ। ਕਿਹਦੀ ਗੱਲ ਹੋ ਰਹੀ ਹੈ? ਯੋਹੰਨਾ ਦੀ, ਹੈ ਨਾ। ਯੋਹੰਨਾ ਐਲੀਆ ਦਾ ਬਲ ਤੇ ਐਲੀਆ ਦਾ ਆਤਮਾ ਲੈ ਕੇ ਚੱਲੇਗਾ। ਤੇ ਜਿਹੜਾ ਆਪਣੇ ਕੀ ਉਸ ਜਗ੍ਹਾ ਤੇ ਲਿਖਿਆ, ਉਹਨਾਂ ਦੇ ਪਰਮੇਸ਼ਰ ਪ੍ਰਭੂ ਦੀ ਵੱਲ ਉਹਨਾਂ ਨੂੰ ਕੀ ਕਰੇਗਾ? ਉਹ ਉਹ ਮੋੜੇਗਾ ਤੇ ਉਹ ਇਸ ਤਰ੍ਹਾਂ ਦਾ ਪ੍ਰਚਾਰ ਕਰੇਗਾ ਕਿ ਪਰਮੇਸ਼ਰ ਦੇ ਵੱਲ ਉਹਨਾਂ ਨੂੰ ਮੋੜੇਗਾ। ਸੋ ਐਲੀਆ ਦਾ ਵੀ ਜਿਹੜਾ ਅਸੀਂ ਸਿੱਖਣ ਵਾਸਤੇ ਜਾ ਰਹੇ ਹਾਂ, ਐਲੀਆ ਦੇ ਬਾਰੇ ਵਿੱਚ ਵੀ ਸਿੱਖਾਂਗੇ। ਜਿਵੇਂ ਯੋਹੰਨਾ ਦਾ ਪ੍ਰਚਾਰ, ਉਵੇਂ ਐਲੀਆ ਦਾ ਪ੍ਰਚਾਰ, ਉਹ ਪ੍ਰਚਾਰ ਉਵੇਂ ਹੀ ਪ੍ਰਭੂ ਯਿਸੂ ਮਸੀਹ ਦਾ ਪ੍ਰਚਾਰ ਵੀ ਦੁਨੀਆ ਦੇ ਉੱਤੇ ਹੋਇਆ।
ਅਸੀਂ ਜਦੋਂ ਪਹਿਲਾਂ ਵੀ ਸਿੱਖ ਚੁੱਕੇ ਹਾਂ ਕਿ ਐਲੀਆ ਯੋਹੰਨਾ ਵੱਲੋਂ ਕੋਈ ਚਮਤਕਾਰ ਨਾ ਕੀਤਾ ਗਿਆ, ਪਰ ਐਲੀਆ ਦੇ ਨਾਲ ਐਲੀਆ ਦੇ ਦੁਆਰਾ ਬਹੁਤ ਸਾਰੇ ਚਮਤਕਾਰ ਚਮਤਕਾਰ ਹੋਏ ਆ। ਮੱਤੀ ਦੀ ਅੰਜੀਲ ਸੋਲਾਂ ਬਾਬ ਉਹਦੀ ਪੰਦਰਾਂ ਆਇਤ ਅਸੀਂ ਪੜਾਂਗੇ। ਮੱਤੀ ਦੀ ਅੰਜੀਲ ਸੋਲਾਂ ਬਾਬ ਉਹਦੀ ਪੰਦਰਾਂ ਆਇਤ।
ਉਸਨੇ ਉਹਨਾਂ ਨੂੰ ਕਿਹਾ, ਪਰ ਤੁਸੀਂ ਮੈਨੂੰ ਕੀ ਕਹਿੰਦੇ ਹੋ ਜੋ ਮੈਂ ਕੌਣ ਹਾਂ?
ਹੂੰ ਹਾਂ ਹਾਂ
ਸ਼ਮੌਨ ਪਤਰਸ ਨੇ ਉੱਤਰ ਦਿੱਤਾ, ਤੂੰ ਮਸੀਹ ਜਿਉਂਦੇ ਪਰਮੇਸ਼ਰ ਦਾ ਪੁੱਤਰ ਹੈ।
ਹੂੰ
ਯਿਸੂ ਨੇ ਉਹਨੂੰ ਉੱਤਰ ਦਿੱਤਾ, ਧੰਨ ਹੈ ਤੂੰ ਸ਼ਮੌਨ ਬਰਯੋਨਾ, ਕਿਉਂ ਜੋ ਸਰੀਰ ਅਤੇ ਲਹੂ ਨੇ ਨਹੀਂ ਸਗੋਂ ਮੇਰੇ ਪਿਤਾ ਨੇ ਜਿਹੜਾ ਸਵਰਗ ਵਿੱਚ ਹੈ ਇਹ ਗੱਲ ਤੇਰੇ ਉੱਤੇ ਪ੍ਰਗਟ ਪ੍ਰਗਟ ਕੀਤੀ।
ਹੂੰ ਹੂੰ
ਅਤੇ ਮੈਂ ਵੀ ਤੈਨੂੰ ਆਖਦਾ ਹਾਂ ਜੋ ਤੂੰ ਪਤਰਸ ਹੈ ਅਤੇ ਮੈਂ ਇਸ ਪੱਥਰ ਉੱਤੇ ਆਪਣੀ ਕਲੀਸਿਯਾ ਬਣਾਵਾਂਗਾ ਅਤੇ ਪਤਾਲ ਦੇ ਫਾਟਕਾਂ ਦਾ ਉਹਦੇ ਉੱਤੇ ਕੁਝ ਵੱਸ ਨਾ ਚੱਲੇਗਾ।
ਹੂੰ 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 ਪੜ੍ਹੋ।
ਮੈਂ ਸਵਰਗ ਦੇ ਰਾਜ ਦੀਆਂ ਕੁੰਜੀਆਂ ਤੈਨੂੰ ਦਿਆਂਗਾ ਅਤੇ ਜੋ ਕੁਝ ਤੂੰ ਧਰਤੀ ਉੱਤੇ ਬੰਨ੍ਹੇਗਾ ਸਵਰਗ ਵਿੱਚ ਬੰਨ੍ਹਿਆ ਜਾਵੇਗਾ।
ਹਾਂ, ਜਿਹੜੇ ਪ੍ਰਭੂ ਯਿਸੂ ਮਸੀਹ ਉੱਤੇ ਵਿਸ਼ਵਾਸ ਕਰਦੇ ਆ ਨਾ, ਉਹਨਾਂ ਨੂੰ ਪ੍ਰਭੂ ਯਿਸੂ ਮਸੀਹ ਕੀ ਕਰਦਾ ਹੈ? ਅਧਿਕਾਰ ਵੀ ਅਧਿਕਾਰ ਵੀ ਦਿੰਦਾ ਆ। ਸੋ ਜਿਹੜੇ ਉਹ ਪ੍ਰਭੂ ਯਿਸੂ ਮਸੀਹ ਦਾ ਪ੍ਰਚਾਰ ਕਰਦੇ ਉਹਨਾਂ ਨੂੰ ਅਧਿਕਾਰ ਵੀ ਦਿੰਦਾ ਆ। ਜਿਵੇਂ ਯੋਹੰਨਾ ਨੇ ਪ੍ਰਭੂ ਯਿਸੂ ਮਸੀਹ ਦਾ ਪ੍ਰਚਾਰ ਕੀਤਾ ਤੇ ਪ੍ਰਭੂ ਯਿਸੂ ਮਸੀਹ ਦੇ ਪਰਮੇਸ਼ਵਰ ਦੇ ਵੱਲੋਂ ਯੋਹੰਨਾ ਨੂੰ ਬੜੇ ਬੜੇ ਵੱਡੇ ਅਧਿਕਾਰ ਵੀ ਦਿੱਤੇ ਗਏ ਸੀਗੇ। ਉਹਨੇ ਰਾਜੇ ਦੇ ਨਾਲ ਵੀ ਮੱਥਾ ਜਿਹੜਾ ਸੀਗਾ ਉਹ ਲਾ ਲਿਆ ਸੀਗਾ। ਸੋ ਐਲੀਆ ਦੇ ਬਾਰੇ ਆਪਾਂ ਸਿੱਖਣਾ ਆ, ਯੋਹੰਨਾ ਦੇ ਬਾਰੇ ਆਪਾਂ ਸਿੱਖ ਚੁੱਕੇ ਹਾਂ, ਐਲੀਆ ਦੇ ਬਾਰੇ ਸਿੱਖਣਾ ਕਿ ਐਲੀਆ ਜਿਹੜਾ ਸੀਗਾ, ਐਲੀਆ ਦੇ ਕੰਮ ਕੀ ਉਹਨੇ ਕੰਮ ਕੀਤੇ ਉਹਦੇ ਬਾਰੇ ਅਸੀਂ ਵੇਖਾਂਗੇ, ਤੇ ਐਲੀਆ ਨੇ ਜਿਹੜੇ ਚਮਤਕਾਰ ਕੀਤੇ ਉਹਦੇ ਬਾਰੇ ਵੀ ਅਸੀਂ ਵੇਖਾਂਗੇ। ਆਓ ਅਸੀਂ ਪੜਾਂਗੇ ਕਿ ਐਲੀਆ ਇਸਰਾਈਲੀਆਂ ਦੇ ਬਾਰੇ ਕਿਉਂ ਚਿੰਤਕ ਸੀਗਾ, ਕਿਉਂ ਚਿੰਤਾ ਵਿੱਚ ਪਿਆ ਸੀਗਾ, ਕਿਉਂ ਫਿਕਰਮੰਦ ਸੀਗਾ। ਅਸੀਂ ਪੜਾਂਗੇ ਪਹਿਲਾ ਰਾਜਾ ਸੋਲਾਂ ਬਾਬ ਉਹਦੀ ਉਨੱਤੀ ਤੋਂ ਤੇਤੀ ਹੈ। ਅਸੀਂ ਐਲੀਆ ਦੇ ਬਾਰੇ ਸਿੱਖਾਂਗੇ। ਐਲੀਆ ਦਾ ਨਾਮ ਉਸ ਜਗ੍ਹਾ ਤੇ ਆਇਆ। ਲੋਕੀ ਕਹਿੰਦੇ, ਕੋਈ ਕਹਿੰਦੇ ਯੋਹੰਨਾ ਬਪਤਿਸਮਾ ਦੇਣ ਵਾਲਾ, ਕੋਈ ਕਹਿੰਦੇ ਐਲੀਆ ਤੇ ਕੋਈ ਕਹਿੰਦੇ ਯਰਮੀਆ।
ਪਹਿਲਾ ਰਾਜਾ।
ਪਹਿਲਾ ਰਾਜਾ ਉਸ ਦਾ ਸੋਲਾਂ ਬਾਬ ਉਸ ਦੀ ਉਨੱਤੀ ਤੋਂ ਤੇਤੀ ਆਇਤ ਤੱਕ ਅਸੀਂ ਪੜਾਂਗੇ। ਪਹਿਲਾ ਰਾਜਾ ਸੋਲਾਂ ਬਾਬ ਉਸ ਦੀ ਉਨੱਤੀ ਤੋਂ ਤੇਤੀ ਆਇਤ।
ਯਹੂਦਾ ਯਹੂਦਾ ਦੇ ਪਾਤਸ਼ਾਹ ਆਸਾ ਦੇ ਅਠੱਨਵੇਂ ਵਰ੍ਹੇ ਵਿੱਚ ਆਮਰੀ ਦਾ ਪੁੱਤਰ ਅਹਾਬ ਇਸਰਾਏਲ ਉੱਤੇ ਰਾਜ ਕਰਨ ਲੱਗਾ ਅਤੇ ਆਮਰੀ ਦਾ ਪੁੱਤਰ ਅਹਾਬ ਇਸਰਾ ਇਸਰਾਏਲ ਉੱਤੇ ਸਾਮਰੀਆ ਵਿੱਚ ਬਾਈ ਵਰ੍ਹੇ ਰਾਜ ਕਰਦਾ ਰਿਹਾ।
ਹੂੰ ਹਾਂ, ਇਸ ਜਗ੍ਹਾ ਤੇ ਇਸਰਾਈਲੀਆਂ ਦਾ ਜਿਹੜੇ ਰਾਜੇ ਹੁੰਦੇ ਸੀਗੇ, ਪਹਿਲਾਂ ਕੋਈ ਰਾਜਾ ਨਹੀਂ ਸੀਗਾ, ਪਰ ਸ਼ਾਉਲ ਜਿਹੜਾ ਇਸਰਾਈਲੀਆਂ ਦਾ ਪਹਿਲਾ ਰਾਜਾ ਬਣਿਆ। ਉਸ ਤੋਂ ਬਾਅਦ ਰਾਜੇ ਜਿਹੜੇ ਸ਼ੁਰੂ ਹੋ ਗਏ, ਰਾਜੇ ਜਿਹੜੇ ਇਸਰਾਇਲ ਉੱਤੇ ਰਾਜ ਕਰਨ ਲੱਗੇ। ਤੇ ਰਾਜਿਆਂ ਤੋਂ ਪਹਿਲਾਂ ਜਿਹੜੇ ਸੀਗੇ ਨਿਆਈ ਸੀਗੇ, ਨਿਆਈ ਰਾਜ ਕਰਦੇ ਸੀਗੇ ਔਰ ਨਿਆਈਆਂ ਦਾ ਹੀ ਚੱਲਦੀ ਸੀਗੀ, ਨਿਆਈਆਂ ਦੇ ਹੀ ਹੁਕਮ ਚੱਲਦੇ ਸੀਗੇ, ਨਿਆਈਆਂ ਦੇ ਫੈਸਲੇ ਚੱਲਦੇ ਸੀਗੇ। ਪਰ ਸ਼ਾਉਲ ਤੋਂ ਬਾਅਦ ਇਸਰਾਇਲ ਉੱਤੇ ਰਾਜਿਆਂ ਨੇ ਰਾਜ ਕਰਨਾ ਸ਼ੁਰੂ ਕਰ ਦਿੱਤਾ। ਜਿਹੜਾ ਯਹੂਦਾ ਦੇ ਪਾਤਸ਼ਾਹ ਆਸਾ ਦੇ ਅਠੱਤੀਵੇਂ ਵਰ੍ਹੇ ਵਿੱਚ ਆਮਰੀ ਦਾ ਪੁੱਤਰ ਅਹਾਬ ਇਸਰਾਇਲ ਉੱਤੇ ਰਾਜ ਕਰਨ ਲੱਗਾ। ਉਸ ਰਾਜੇ ਦਾ ਨਾਮ ਕੀ ਸੀਗਾ ਜਿਹੜਾ ਰਾਜ ਕਰਨ ਲੱਗਾ?
ਆਹਾਬ। ਕੀ ਨਾਮ ਸੀਗਾ? ਆਹਾਬ। ਤੇ ਲਿਖਿਆ ਇਹਨੇ ਬਾਈ ਸਾਲ ਜਿਹੜਾ ਸੀਗਾ, ਬਾਈ ਸਾਲ ਇਸਰਾਇਲ ਦੇ ਉੱਤੇ ਰਾਜ ਕੀਤਾ। ਕਿੰਨੇ ਸਾਲ? ਬਾਈ ਸਾਲ ਉਹਨੇ ਰਾਜ ਕੀਤਾ। ਬਾਈ ਸਾਲ ਬਹੁਤ ਲੰਬਾ ਸਮੇਂ ਹੁੰਦਾ ਹੈ, ਪਰ ਇਹਦਾ ਰਾਜ ਕੋਈ ਇੰਨਾ ਵਧੀਆ ਰਾਜ ਰਾਜ ਨਹੀਂ ਸੀਗਾ। ਉਸ ਤੋਂ ਅੱਗੇ ਪੜਾਂਗੇ।
ਅਤੇ ਆਮਰੀ ਦੇ ਪੁੱਤਰ ਅਹਾਬ ਨੇ ਯਹੋਵਾ ਦੇ ਵੇਖਣ ਵਿੱਚ ਆਪਣੇ ਸਾਰੇ ਅਗਲਿਆਂ ਨਾਲੋਂ ਵਧੀਕ ਬਦੀ ਕੀਤੀ।
ਹਾਂ, ਜਿਹੜੇ ਰਾਜੇ ਪਹਿਲਾਂ ਹੋ ਚੁੱਕੇ ਸੀਗੇ ਉਹਨਾਂ ਦੇ ਨਾਲੋਂ ਜ਼ਿਆਦਾ ਇਹਨੇ ਬਦੀ ਕੀਤੀ ਰਾਜੇ ਨੇ। ਕੀ ਨਾਮ ਸੀ ਰਾਜੇ ਦਾ? ਆਹਾਬ। ਆਹਾਬ ਨੇ ਉਹਨਾਂ ਸਾਰਿਆਂ ਰਾਜਿਆਂ ਨਾਲੋਂ ਵੱਧ ਬਦੀ ਕੀਤੀ ਜਿਹੜੇ ਪਹਿਲਾਂ ਇਸਰਾਇਲ ਦੇ ਰਾਜੇ ਹੋ ਚੁੱਕੇ ਸੀਗੇ। ਸੋ ਕੀ ਬਦੀ ਕੀਤੀ ਪੜਾਂਗੇ ਇਸ ਤੋਂ ਅੱਗੇ ਅਸੀਂ।
ਤਾਂ ਇਉਂ ਹੋਇਆ ਕਿ ਨਬਾਤ ਦੇ ਪੁੱਤਰ ਯਰੋਬਾਮ ਦੇ ਪਾਪਾਂ ਵਿੱਚ ਚੱਲਣਾ ਹਲਕੀ ਜਿਹੀ ਗੱਲ ਜਾਣ ਕੇ ਉਹਨੇ ਸੀਦੋਨੀਆਂ ਦੇ ਰਾਜਾ ਅਥਬਆਲ ਦੀ ਧੀ ਇਜ਼ਬਲ ਨੂੰ ਵਿਆਹ ਲਿਆ ਅਤੇ ਜਾ ਕੇ ਬਾਆਲ ਦੀ ਪੂਜਾ ਕੀਤੀ ਅਤੇ ਉਸਦੇ ਅੱਗੇ ਮੱਥਾ ਟੇਕਿਆ।
ਹੂੰ ਹਾਂ, ਇਹਦੀ ਵੱਡੀ ਗਲਤੀ ਕੀ ਸੀਗੀ? ਇਹਨੇ ਮੁਆਬੀਆਂ ਦੇ ਰਾਜੇ ਦੀ ਧੀ ਨੂੰ ਕੀ ਕੀਤਾ? ਵਿਆਹ ਲਿਆ। ਸਿਦੋਨੀਆ ਦੇ ਸਿਦੋਨੀਆ ਦੇ ਰਾਜੇ ਦੀ ਧੀ ਨੂੰ ਇਹਨੇ ਕੀ ਕੀਤਾ? ਇਹਨੇ ਵਿਆਹ ਲਿਆ, ਸ਼ਾਦੀ ਕਰ ਲਈ। ਤੇ ਉਹ ਰਾਣੀ ਦਾ ਨਾਂ ਕੀ ਸੀਗਾ? ਈਜ਼ਬਲ ਨਾਮ ਸੀਗਾ। ਤੇ ਬਾਈਬਲ ਜਿਸ ਅਸੀਂ ਪੜ੍ਹਿਆ, ਲਿਖਿਆ ਆ ਕਿ ਉਹ ਸਾਰੇ ਮੂਰਤੀ ਪੂਜਾ ਕਰਨ ਵਾਲੇ ਲੋਕ ਸੀਗੇ। ਇਹਨੇ ਕੀ ਕੀਤਾ ਰਾਜੇ ਨੇ? ਇਹ ਉਹਨੇ ਹਲਕੀ ਜਿਹੀ ਗੱਲ ਸਮਝਿਆ ਤੇ ਈਜ਼ਬਲ ਨਾਲ ਵਿਆਹ ਕਰ ਲਿਆ। ਤੇ ਉਹ ਜਿਹੜੀ ਈਜ਼ਬਲ ਸੀਗੀ ਜਾਂ ਉਸ ਜਗ੍ਹਾ ਤੇ ਉੱਪਰ ਜਿਹੜੇ ਸਿਦੋਨੀਆ ਦੇ ਲੋਕ ਸੀਗੇ, ਉਹ ਬਆਲ ਦੇਵਤਾ ਦੀ ਪੂਜਾ ਪੂਜਾ ਕਰਦੇ ਹੁੰਦੇ ਸੀਗੇ। ਸੋ ਪੜ੍ਹਾਂਗੇ ਉਸ ਤੋਂ ਅੱਗੇ।
ਨਾਲੇ ਉਹਨੇ ਬਾਆਲ ਲਈ ਬਾਆਲ ਦੇ ਭਵਨ ਵਿੱਚ ਜੋ ਉਹਦੇ ਸਾਮਰੀਆ ਵਿੱਚ ਬਣਾਇਆ ਇੱਕ ਜਗ ਜਗਵੇਦੀ ਬਣਾਈ ਅਤੇ ਅਹਾਬ ਨੇ ਇੱਕ ਟੁੰਡ ਬਣਾਇਆ।
ਹੂੰ
ਸੋ ਅਹਾਬ ਨੇ ਯਹੋਵਾ ਇਸਰਾਏਲ ਦੇ ਪਰਮੇਸ਼ਰ ਨੂੰ ਉਹਨਾਂ ਸਭਨਾਂ ਇਜ਼ਰਾਈਲੀ ਪਾਤਸ਼ਾਹਾਂ ਨਾਲੋਂ ਜੋ ਉਸ ਤੋਂ ਪਹਿਲਾਂ ਸਨ ਵਧੀਕ ਕ੍ਰੋਧ ਚੜਾਇਆ।
ਹਾਂ, ਇਹਨੇ ਬਹੁਤ ਸਾਰੇ ਟੁੰਬ ਬਣਾਏ। ਟੁੰਬ ਦਾ ਮਤਲਬ ਹੁੰਦਾ ਬਹੁਤ ਸਾਰੀਆਂ ਜਗ੍ਹਾ ਇੱਦਾਂ ਦੀਆਂ ਬਣਾਈਆਂ ਜਿੱਥੇ ਮੱਥਾ ਟੇਕਣ ਦੇ ਵਾਸਤੇ, ਪੂਜਾ ਕਰਨ ਵਾਸਤੇ ਉਹਨੇ ਜਿਹੜੇ ਉਹਨਾਂ ਵਾਸਤੇ ਮੰਦਿਰ ਬਣਾਏ। ਤੇ ਇਹਦੇ ਬਾਅਦ ਲਿਖਿਆ ਕਿ ਆਹਾਬ ਨੇ ਵੀ ਉਸ ਜਗ੍ਹਾ ਤੇ ਪੂਜਾ ਕੀਤੀ ਤੇ ਮੱਥਾ ਟੇਕਿਆ। ਤੇ ਆਖਰੀ ਗੱਲ ਜਿਹੜੀ ਆ ਅਸੀਂ ਇਸ ਹਿੱਸੇ ਵਿੱਚ ਪੜ੍ਹੀ ਆ, ਉਹ ਵੀ ਲਿਖਿਆ ਕਿ ਇਹਨੇ ਬਹੁਤ ਗੁੱਸਾ ਚੜਾਇਆ ਪਰਮੇਸ਼ਰ ਨੂੰ। ਕੀ ਕੀਤਾ? ਪਰਮੇਸ਼ਰ ਨੂੰ ਬਹੁਤ ਕ੍ਰੋਧ ਚੜਾਤਾ ਇਹਨੇ, ਬੜਾ ਪਰਮੇਸ਼ਰ ਨੂੰ ਗੁੱਸੇ ਵਿੱਚ ਲੈ ਕੇ ਆਂਦਾ। ਕਿਉਂਕਿ ਪਰਮੇਸ਼ਰ ਕਿਉਂ ਗੁੱਸੇ ਹੁੰਦਾ? ਜਦੋਂ ਇਨਸਾਨ ਗਲਤੀਆਂ ਕਰਦੇ ਆ ਉਦੋਂ ਪਰਮੇਸ਼ਰ ਫਿਰ ਕ੍ਰੋਧ ਵਿੱਚ ਆ ਜਾਂਦਾ ਆ। ਜਦੋਂ ਪਰਮੇ ਜਦੋਂ ਇਨਸਾਨ ਗਲਤੀ ਕਰਦਾ ਆ ਤੇ ਫਿਰ ਪਰਮੇਸ਼ਰ ਜਿਹੜੇ ਤਬਾਹੀ ਕਰਨ ਦੇ ਵਾਸਤੇ ਵੀ ਅਸਮਾਨ ਨੂੰ ਛੱਡ ਕੇ ਥੱਲੇ ਥੱਲੇ ਆ ਜਾਂਦਾ ਹੈ। ਅਸੀਂ ਵੇਖਦੇ ਹਾਂ ਪੁਰਾਣੇ ਨੇਮ ਦੇ ਵਿੱਚ ਕਿਵੇਂ ਸਦੂਮ ਤੇ ਅਮੂਰਾ ਨੂੰ ਤਬਾਹ ਕਰ ਦਿੱਤਾ ਸੀਗਾ ਪਰਮੇਸ਼ਰ ਨੇ, ਤੇ ਪਰਮੇਸ਼ਰ ਲਿਹਾਜ਼ ਨਹੀਂ ਸੀ ਕੀਤਾ। ਔਰ ਨੂਹ ਦੇ ਸਮੇਂ ਕਿੰਨੇ ਜਲ ਪਰਲੋ ਪਰਮੇਸ਼ਰ ਲੈ ਆਂਦੀ ਸੀਗੀ, ਹੈ ਨਾ, ਕਿਉਂਕਿ ਪਰਮੇਸ਼ਰ ਦਾ ਕ੍ਰੋਧ ਬਹੁਤ ਭੜਕਿਆ ਸੀਗਾ। ਤੇ ਆਹਾਬ ਇੱਕ ਇੱਦਾਂ ਦਾ ਰਾਜਾ ਸੀਗਾ ਜਿਹਨੇ ਪਹਿਲੇ ਸਾਰੇ ਰਾਜਿਆਂ ਦੇ ਨਾਲੋਂ ਜ਼ਿਆਦਾ ਕ੍ਰੋਧ ਪਰਮੇਸ਼ਰ ਨੂੰ ਚੜਾ ਦਿੱਤਾ। ਉਸ ਤੋਂ ਅੱਗੇ ਪੜਾਂਗੇ।
ਉਹਦੇ ਦਿਨਾਂ ਵਿੱਚ ਹੀਏਲ ਬੈਤਲੀਏ ਨੇ ਯਰੀਹੋ ਬਣਾਇਆ।
ਹੂੰ
ਉਸਨੇ ਆਪਣੇ ਪਲੋਠੇ ਪੁੱਤਰ ਅਬੀਰਾਮ ਉੱਤੇ ਉਹਦੀ ਨਿਉ ਧਰੀ ਅਤੇ ਆਪਣੇ ਨਿੱਕੇ ਪੁੱਤਰ ਸਗੂਬ ਨਾਲ ਉਹਦੇ ਫਾਟਕ ਖੜੇ ਕੀਤੇ।
ਹੂੰ ਹੂੰ
ਇਹ ਉਸ ਵਚਨ ਅਨੁਸਾਰ ਹੋਇਆ ਜੋ ਯਹੋਵਾ ਨੇ ਨੂਨ ਦੇ ਪੁੱਤਰ ਯਹੋਸ਼ੂਆ ਦੇ ਰਾਹੀਂ ਆਖਿਆ ਸੀ।
ਹਾਂ, ਇਹਦੇ ਵਿੱਚ ਇੱਕ ਹੋਰ ਬਹੁਤ ਵੱਡਾ ਜਿਹੜਾ ਕੰਮ ਉਸ ਜਗ੍ਹਾ ਦੇ ਉੱਪਰ ਹੋਇਆ ਜਿਹੜਾ ਪਰਮੇਸ਼ਰ ਨੂੰ ਪਸੰਦ ਨਹੀਂ ਸੀਗਾ, ਜਿਹਦੇ ਬਾਰੇ ਲਿਖਿਆ ਕਿ ਪਰਮੇਸ਼ਰ ਨੇ ਜਰੀਹੋ ਦਾ ਜਿਹੜਾ ਜਰੀਹੋ ਨੂੰ ਤਬਾਹ ਕਰ ਦਿੱਤਾ ਸੀਗਾ। ਜਦੋਂ ਇਸਰਾਈਲੀ ਜੇ ਉਹਨਾਂ ਨੇ ਕਨਾਨ ਵਿੱਚ ਜਾਣਾ ਸੀਗਾ ਤੇ ਰਸਤੇ ਵਿੱਚ ਜਰੀਹੋ ਦੀ ਦੀਵਾਰ ਖੜੀ ਸੀਗੀ। ਜਿਵੇਂ ਅੱਜ ਕੱਲ੍ਹ ਲੋਕੀ ਜਾਂਦੇ ਨਾ ਅਮਰੀਕਾ ਜਾਂਦੇ ਤੇ ਰਸਤੇ ਵਿੱਚ ਮੈਕਸੀਕੋ ਦੀ ਦੀਵਾਰ ਨੂੰ ਲੰਘਦੇ ਆ, ਉਸੇ ਤਰ੍ਹਾਂ ਜਰੀਹੋ ਦੀ ਦੀਵਾਰ ਸੀਗੀ। ਜਿਹੜੀ ਜਰੀਹੋ ਦੀ ਦੀਵਾਰ ਸੀਗੀ ਉਹਨਾਂ ਨੂੰ ਇਸਰਾਈਲੀਆਂ ਨੇ ਜੈਕਾਰਿਆਂ ਦੇ ਨਾਲ ਢਾਹ ਦਿੱਤਾ ਤੇ ਉਸ ਸ਼ਹਿਰ ਨੂੰ ਤਬਾਹ ਕਰ ਦਿੱਤਾ। ਤੇ ਪਰਮੇਸ਼ਰ ਨੇ ਉਦੋਂ ਤੋਂ ਉਸ ਸ਼ਹਿਰ ਨੂੰ ਜਿਹੜਾ ਸਰਾਪ ਦਿੱਤਾ ਸੀਗਾ ਕਿ ਇਸ ਸ਼ਹਿਰ ਨੂੰ ਕੋਈ ਵੀ ਆਬਾਦ ਨਾ ਕਰੇ। ਜਿਹੜਾ ਇਸ ਨੂੰ ਆਬਾਦ ਕਰੇਗਾ ਉਹਨੂੰ ਕੀ ਹਰਜਾਨਾ ਦੇਣਾ ਪਵੇਗਾ, ਉਹਨੂੰ ਉਹਦਾ ਕੀ ਨੁਕਸਾਨ ਹੋਵੇਗਾ, ਹਨਾ। ਉਹਦੇ ਬਾਰੇ ਲਿਖਿਆ ਦਾ ਬਾਈਬਲ ਵਿੱਚ, ਇਸ ਜਗ੍ਹਾ ਤੇ ਦਾ ਪੜ੍ਹਿਆ ਸੀ। ਉਹ ਆਪਣੇ ਪਲੋਠੇ ਪੁੱਤਰ ਉੱਤੇ ਉਹਦੀ ਨੀਂਹ ਰੱਖੇਗਾ ਤੇ ਨਿੱਕੇ ਪੁੱਤਰ ਦੇ ਉੱਤੇ ਜਿਹੜਾ ਸੀਗਾ ਉਹਦਾ ਦਰਵਾਜ਼ਾ ਜਿਹੜਾ ਖੁੱਲੇਗਾ। ਇੰਨਾ ਵੱਡਾ ਜਿਹੜਾ ਸੀ ਕ੍ਰੋਧ ਸੀਗਾ ਪਰਮੇਸ਼ਰ ਦਾ ਕਿ ਅਗਰ ਕੋਈ ਇਸ ਜਗ੍ਹਾ ਤੇ ਦੁਬਾਰਾ ਜਰੀਹੋ ਨੂੰ ਬਣਾਵੇਗਾ, ਹਨਾ, ਜਰੀਹੋ ਨੂੰ ਉਸਾਰੇਗਾ ਤੇ ਉਹਦਾ ਪਲੋਠਾ ਪੁੱਤਰ ਵੀ ਮਰਨਾ ਮਰੇਗਾ ਤੇ ਸਭ ਤੋਂ ਛੋਟਾ ਪੁੱਤਰ ਵੀ ਮਰੇਗਾ ਤੇ ਫਿਰ ਜਾ ਕੇ ਇਸ ਭਵਨ ਦੀ ਉਸਾਰੀ ਹੋਵੇਗੀ। ਇਹ ਵੱਡਾ ਕੰਮ ਜਿਹੜਾ ਘਿਨਾਉਣਾ ਕੰਮ ਜਿਹੜਾ ਕਿਹਦੇ ਰਾਜ ਵਿੱਚ ਹੋਇਆ ਸੀਗਾ? ਅਹਾਬ ਦੇ ਰਾਜ ਦੇ ਵਿੱਚ। ਕਿਹਦੇ ਰਾਜ ਵਿੱਚ ਹੋਇਆ? ਅਹਾਬ ਦੇ ਰਾਜ ਵਿੱਚ। ਪਰਮੇਸ਼ਰ ਨੇ ਸਰਾਪ ਦਿੱਤਾ ਸੀਗਾ ਸ਼ਹਿਰ ਨੂੰ, ਪਰ ਇਸ ਰਾਜੇ ਨੇ ਕੀ ਕੀਤਾ? ਉਸ